ਉਹਨੇ ਪੱਗ ਨੂੰ ਕੀ ਸਮਝ ਲਿਆ? ਉਹਦਾ ਬਿਆਨ ਆ ਕਿ ਪੱਗਾਂ 'ਚ ਕਿਹੜਾ ਕਿੱਲਾਂ ਲੱਗੀਆਂ ਹੁੰਦੀਆਂ, ਬੰਨੀਆਂ ਵੀ ਜਾਂਦੀਆਂ ਤੇ ਲੱਥਦੀਆਂ ਹੁੰਦੀਆਂ। ਯਾਰ, ਤੁਸੀਂ ਇੰਨਾ ਗਿਰ ਚੁੱਕੇ ਆ। ਇਹ ਸ਼ੋਹਰਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਉਰੇ ਔਰੰਗਜ਼ੇਬ ਵੀ ਆਇਆ ਸੀ ਪੱਗਾਂ ਲਾਹੁਣ ਵਾਸਤੇ, ਨਾ ਇਹ ਲੱਥੀਆਂ ਤੇ ਨਾ ਲੱਥਣੀਆਂ। ਇਹ ਡੀਐਨਏ 400 ਸਾਲ ਪੁਰਾਣਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਡੀਐਨਏ ਸਾਡੇ 'ਚ। ਆਪ ਸਿਰ ਤੇ ਦਸਤਾਰ ਬੰਨੀ ਹੋਵੇ ਤੇ ਉਹ ਬੰਦਾ ਇਹ ਬਿਆਨ ਦਵੇ, ਕੋਈ ਹੋਰ ਬੰਦਾ ਦਵੇ ਤਾਂ ਸਮਝ ਚ ਆਉਂਦੀ ਆ, ਉਹ ਬੰਦਾ ਬਿਆਨ ਦਵੇ। ਉੱਥੇ ਪੱਗਾਂ ਉਛਾਲੀਆਂ ਗਈਆਂ ਔਰ ਲਲਕਾਰੇ ਮਾਰੇ ਜਾ ਰਹੇ ਆ, ਆਪਣੀਆਂ ਪਛਾਣ ਕੇ ਲੈ ਜਾਓ ਪੰਜਾਬ ਦੀ ਧਰਤੀ ਤੇ। ਯਾਰ, ਮੈਂ ਕਹਿੰਦਾ ਲੱਖ ਦੀ ਲਾਹਨਤ ਆ। ਤੇ ਐਮਐਲਏ ਸਾਹਿਬ, ਤੁਸੀਂ ਕਿਸੇ ਦੀ ਪੱਗ ਨੂੰ ਹੱਥ ਪਾ ਕੇ ਵੇਖਿਓ, ਫਿਰ ਹੋਇਆ ਉਹ ਸੱਚਾ ਸਿੱਖ ਗੁਰੂ ਦਾ, ਤੇ ਫਿਰ ਤੁਹਾਨੂੰ ਦੱਸ ਦੂਗੇ ਪੱਗ ਦੇ ਵਿੱਚ।
ਆਮ ਆਦਮੀ ਪਾਰਟੀ ਦੇ ਐਮਐਲਏ ਦੇ ਬਿਆਨ ਦੇ ਉੱਤੇ ਸਿਆਸਤ ਗਰਮਾਈ ਹੈ ਔਰ ਇਹ ਬਿਆਨ ਡੇਰਾ ਬਾਬਾ ਨਾਨਕ ਦੇ ਇੱਕ ਐਮਐਲਏ gurdeep singh randhawa ਦਾ ਹੈਗਾ ਕਿ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਆ, ਬੰਨੀਆਂ ਵੀ ਜਾਂਦੀਆਂ ਨੇ, ਲੱਥ ਵੀ ਜਾਂਦੀਆਂ ਨੇ। ਸਾਡੇ ਨਾਲ ਪ੍ਰੀਤ ਸਿੰਘ ਬੱਲ ਨੇ, Tarna Dal ਦੇ ਬੁਲਾਰੇ ਨੇ, ਖਾਸ ਗੱਲਬਾਤ ਕਰ ਲੈਂਦੇ ਆ। ਬੱਲ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਬਿਆਨ ਨੇ, ਇੱਕ 5 ਸਕਿੰਟ ਦੇ ਬਿਆਨ ਨੇ ਸਿਆਸਤ ਜਿਹੜੀ ਹੈ ਪੰਜਾਬ ਦੀ ਉਹ ਗਰਮਾ ਕੇ ਰੱਖੀ ਹੋਈ ਹੈ?
ਸਾਰੇ ਸਾਧ ਸੰਗਤ ਜੀ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੜੇ ਅੱਜ ਇਸ ਮੁੱਦੇ ਤੇ ਪੱਗ ਦੇ, ਜਿਹੜੇ ਪੱਗ ਆ ਨਾ ਭਾਜੀ, ਸਾਡੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਆ। ਔਰ ਜਿਹੜਾ ਐਮਐਲਏ ਦਾ ਪਦ ਹੈ ਉਹ ਇੱਕ ਜ਼ਿੰਮੇਵਾਰੀ ਵਾਲਾ ਪਦ ਹੈ। ਉਸ ਬੰਦੇ ਦਾ ਉਸ ਟਾਈਮ ਐਮਐਲਏ ਦਾ ਬਿਆਨ ਤਾਂ ਇਹ ਹੋਣਾ ਚਾਹੀਦਾ ਸੀਗਾ, ਕਿਉਂਕਿ ਪੱਗ ਤਾਂ ਦੁਸ਼ਮਣ ਦੀ ਵੀ ਲੱਥ ਜੇ ਉਹਦਾ ਵੀ ਅਫਸੋਸ ਹੁੰਦਾ। ਉਹਨੇ ਪੱਗ ਨੂੰ ਕੀ ਸਮਝ ਲਿਆ? ਉਹਦਾ ਬਿਆਨ ਆ ਕਿ ਪੱਗਾਂ 'ਚ ਕਿਹੜਾ ਕਿੱਲਾਂ ਲੱਗੀਆਂ ਹੁੰਦੀਆਂ, ਬੰਨੀਆਂ ਵੀ ਜਾਂਦੀਆਂ ਤੇ ਲੱਥਦੀਆਂ ਹੁੰਦੀਆਂ। ਔਰ ਅਫਸੋਸ ਦੀ ਸਭ ਤੋਂ ਵੱਡੀ ਗੱਲ ਕਿ ਇਹ ਪੰਜਾਬ ਦੀ ਧਰਤੀ ਤੇ ਬਿਆਨ ਆ ਰਿਹਾ ਹੈ। ਕੋਈ ਅਦਰ ਸਟੇਟ ਦੇ ਵਿੱਚ ਹੋਵੇ ਨਾ ਤਾਂ ਬੰਦਾ ਸਮਝ ਲੈਂਦਾ ਕਿ ਉਹਨਾਂ ਨੂੰ ਪੱਗ ਦੀ ਅਹਿਮੀਅਤ ਦਾ ਨਹੀਂ ਪਤਾ। ਅਸੀਂ ਪੱਗ ਬੰਨ੍ਹ ਕੇ ਅਦਰ ਸਟੇਟ ਚੱਲ ਜਾਈਏ, ਸਾਨੂੰ ਦੱਸਣ ਦੀ, ਇਹ ਸਾਡੀ ਪਛਾਣ ਆ, ਸਾਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਕਿ ਅਸੀਂ ਪੰਜਾਬੀ ਹਾਂ ਜਾਂ ਪੰਜਾਬ ਤੋਂ ਆ। ਉਹ ਪੱਗ ਤੋਂ ਟਰਬਨ ਦੇਖ ਕੇ, ਪੱਗ ਦਸਤਾਰ ਦੇਖ ਕੇ ਹੀ ਪਛਾਣ ਜਾਂਦਾ ਕਿ ਇਹ ਬੰਦਾ ਪੰਜਾਬ ਤੋਂ ਆ, ਪੰਜਾਬੀ ਆ। ਇਹ ਸਾਡੀ ਪਹਿਚਾਣ ਆ। ਔਰ ਇਹ ਯਾਰ ਤੁਸੀਂ ਇੰਨਾ ਗਿਰ ਚੁੱਕੇ ਆ, ਕੁਛ ਸ਼ੋਹਰਤ ਮਿਲ ਗਈ ਤੁਹਾਨੂੰ, ਇਹ ਸ਼ੋਹਰਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਉਰੇ ਔਰੰਗਜ਼ੇਬ ਵੀ ਆਇਆ ਸੀ ਪੱਗਾਂ ਲਾਹੁਣ ਵਾਸਤੇ, ਨਾ ਇਹ ਲੱਥੀਆਂ ਤੇ ਨਾ ਲੱਥਣੀਆਂ। ਇਹ ਡੀਐਨਏ 400 ਸਾਲ ਪੁਰਾਣਾ ਹੈ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਡੀਐਨਏ ਸਾਡੇ 'ਚ। ਇੱਥੇ ਬੜੇ ਬੜੇ ਆਏ, ਸਾਡਾ ਬਾਪ ਗੁਰੂ ਗੋਬਿੰਦ ਸਿੰਘ ਮਹਾਰਾਜਾ ਇੱਥੇ ਬੜੇ ਪੱਗਾਂ ਲਾਹੁਣ ਆਏ, ਇਹ ਨਾ ਲੱਥੀਆਂ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਆ, ਇਹ ਸਾਡੀ ਸ਼ਾਨ ਹੈ। ਲੇਕਿਨ ਇਹ ਮਾਨਸਿਕਤਾ ਇੱਥੋਂ ਸ਼ੋਅ ਹੁੰਦੀ, ਕਹਿੰਦੇ ਜੈਸੀ ਸੰਗਤ ਵੈਸੀ ਰੰਗਤ। ਹੁਣ ਉਹ ਕਿਹਨਾਂ ਦੀ ਸੰਗਤ 'ਚ ਰਹਿੰਦੇ ਨੇ ਐਮਐਲਏ ਸਾਹਿਬ, ਇਹ ਸਾਰਾ ਪੰਜਾਬ ਜਾਣਦਾ। ਆਪ ਸਿਰ ਤੇ ਦਸਤਾਰ ਬੰਨੀ ਹੋਵੇ, ਸਜਾਈ ਹੋਵੇ ਤੇ ਉਹ ਬੰਦਾ ਇਹ ਬਿਆਨ ਦਵੇ, ਕੋਈ ਹੋਰ ਬੰਦਾ ਦਵੇ ਤਾਂ ਸਮਝ ਚ ਆਉਂਦੀ ਆ, ਉਹ ਬੰਦਾ ਬਿਆਨ ਦਵੇ ਕਿ ਪੱਗਾਂ 'ਚ ਕਿਹੜਾ ਕਿੱਲਾਂ ਲੱਗੀਆਂ, ਇਹ ਬੰਨੀਆਂ ਵੀ ਜਾਂਦੀਆਂ ਤੇ ਲੱਥੀਆਂ ਵੀ ਜਾਂਦੀਆਂ। ਨਹੀਂ ਜੀ, ਇਹ ਪੱਗ ਲੱਥ ਜਾਵੇ ਤਾਂ ਸਿਰ ਲੱਥ ਜਾਂਦੇ ਨੇ।
ਇਹ ਸਾਡੀ ਸ਼ਾਨ ਆ। ਤੇ ਤੁਸੀਂ ਇਹਨਾਂ ਔਰ ਲਲਕਾਰੇ ਵੱਜ ਰਹੇ ਨੇ। ਉਹ ਸੁਣਨ ਚ ਆਇਆ ਵੀ ਐਮਐਲਏ ਦਾ ਭਰਾ ਏ ਪਰ
ਪੱਗਾਂ ਕਰਕੇ ਤਾਂ ਲੱਖਾਂ ਕੁਰਬਾਨੀਆਂ ਹੋਈਆਂ।
ਮੈਂ ਕਹਿੰਦਾ ਜੀ, ਦੁੱਖ ਦੀ ਗੱਲ ਹੈ ਕਿ ਪੰਜਾਬ ਦੀ ਧਰਤੀ ਤੇ ਔਰ ਇੱਕ ਛੋਟੀ ਜਿਹੀ ਸ਼ੋਹਰਤ ਵਾਸਤੇ ਲੋਕਾਂ ਦੀਆਂ ਤੁਸੀਂ ਉੱਥੇ ਪੱਗਾਂ ਉਛਾਲੀਆਂ ਗਈਆਂ ਔਰ ਲਲਕਾਰੇ ਮਾਰੇ ਜਾ ਰਹੇ ਆ ਕਿ ਆਪਣੀਆਂ ਪਛਾਣ ਕੇ ਲੈ ਜਾਓ ਪੰਜਾਬ ਦੀ ਧਰਤੀ ਤੇ। ਯਾਰ, ਮੈਂ ਕਹਿੰਦਾ ਲੱਖ ਦੀ ਲਾਹਨਤ ਆ। ਔਰ ਪੰਜਾਬ ਦੇ ਲੋਕਾਂ ਨੂੰ ਵੀ ਇਹ ਸੋਚਣ ਤੇ ਸਮਝਣ ਦੀ ਲੋੜ ਹੈ। ਇੰਨਾ ਖੂਨ ਚਿੱਟਾ ਹੋ ਗਿਆ ਤੁਹਾਡਾ, ਇੰਨੀ ਇੱਕ ਸ਼ੋਹਰਤ ਪਿੱਛੇ ਆਹ ਪੱਗ। ਮੈਂ ਕਹਿੰਦਾ ਮੇਰੀ ਇੰਨੀ ਉਮਰ ਹੋ ਗਈ ਭਾਜੀ, ਕਈ ਪਾਰਟੀਆਂ ਆ, ਅਕਾਲੀ ਵੀ, ਕਾਂਗਰਸੀ ਵੀ, ਸਾਰੇ ਆਏ, ਠੀਕ ਆ, ਪਰ ਲਲਕਾਰੇ ਵੱਜਦੇ ਮੈਂ ਪਹਿਲੀ ਵਾਰ ਸੁਣੇ। ਔਰ ਇੱਕ ਜ਼ਿੰਮੇਵਾਰ ਬੰਦਾ ਐਮਐਲਏ ਬਿਆਨ ਦੇ ਰਿਹਾ ਕਿ ਪੱਗਾਂ 'ਚ ਕਿਹੜਾ ਕਿੱਲਾਂ ਲੱਗੀਆਂ ਹੁੰਦੀਆਂ। ਕੋਈ ਨਹੀਂ ਜੀ, 2027 ਨੇੜੇ ਆ, ਤੁਹਾਡੇ ਕਿਹੜਾ ਫੈਵੀਕੋਲ ਲੱਗਿਆ? ਇਹ ਪੰਜਾਬ ਦੇ ਲੋਕ ਅਣਖੀ ਯੋਧੇ ਆ। ਜਿਹੜਾ ਮੋਨਾ ਹੋਊਗਾ ਨਾ ਬੰਦਾ ਭਾਜੀ, ਜਿਹਦੇ ਪਿੱਛੇ ਸਿੰਘ ਲੱਗਿਆ, ਤੁਸੀਂ ਮਾੜੀ ਜਿਹੀ ਕਿਤੇ ਧਰਮ ਦੀ ਗੱਲ ਆ ਜਾਵੇ, ਮਾੜੀ ਜਿਹੀ ਕਿਤੇ ਮੋਰਚੇ ਦੀ ਗੱਲ ਆ ਜਾਵੇ ਧਰਮ ਦੀ, ਸਭ ਤੋਂ ਪਹਿਲਾਂ ਦਸਤਾਰ ਉਹਦੇ ਸਿਰ ਤੇ ਹੁੰਦੀ ਮੋਨੇ ਦੇ। ਇਹ ਸਾਡੇ ਡੀਐਨਏ 'ਚ ਆ, ਇਹ ਸਾਡੇ ਖੂਨ 'ਚ ਆ, ਇਹ 400 ਸਾਲ ਪੁਰਾਣਾ ਖੂਨ ਆ। ਕਈ ਕਈ ਆਏ, ਹਮਲਾਵਰ ਆਏ, ਪੱਗਾਂ ਦੇ ਅਟੈਕ ਕਰਨ ਵਾਲੇ ਕਈ ਆਏ। ਇਹ ਜਿਹੜੇ ਅੱਜ ਵੀ ਹੋਰ ਵੀ ਆਰਐਸਐਸ ਦੇ ਬੰਦੇ ਜਾਂ ਹੋਰ ਵੀ ਬੀਜੇਪੀ ਦੇ ਵੀ ਜਿਹੜੇ ਅੱਜ ਸਾਡੀ ਹੋਂਦ ਨੂੰ ਖਤਮ ਕਰਨ ਦੇ ਉੱਪਰ ਲੱਗੇ ਹੋਏ ਨੇ ਪੰਜਾਬ ਦੇ ਵਿੱਚ ਪੰਜਾਬੀ ਦੀ, ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਔਰੰਗਜ਼ੇਬ ਤੋਂ, ਚੰਗੇਜ਼ ਖਾਨ ਤੋਂ ਦਾ ਦੂਜੇ ਜਿਹੜੇ ਮੁਗਲ ਸਰਕਾਰਾਂ ਉਰੇ ਜਿੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ ਸੀ, ਉਸ ਟਾਈਮ ਨਹੀਂ ਪੱਗ ਨੂੰ ਖਤਮ ਕਰ ਸਕੇ। ਹੁਣ ਤਾਂ ਲੋਕ ਅਵੇਅਰ ਆ, ਸਿੱਖ ਸਕਸ਼ਮ ਆ, ਹਰ ਇੱਕ ਚੀਜ਼ ਪੜ੍ਹੇ ਲਿਖੇ ਸਿੱਖ ਨੇ ਔਰ ਬਿਆਨ ਹਰ ਇੱਕ ਚੀਜ਼ ਦਾ ਮੁਕਾਬਲਾ ਕਰਨ ਲਈ ਪੰਜਾਬ ਹਮੇਸ਼ਾ ਤਿਆਰ ਆ। ਜਿਹੜਾ ਪੂਰੇ ਦੇਸ਼ ਦਾ ਢਿੱਡ ਭਰਦਾ, ਉਹਦੀ ਹੋਂਦ ਖਤਮ ਕਰਨ ਲੱਗੇ ਵੇ। ਮੈਂ ਸਮਝਦਾ ਇਹ ਜਿਹੜਾ ਬਿਆਨ ਹੈਗਾ, ਐਮਐਲਏ ਨੂੰ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਚਾਹੀਦੀ ਆ, ਕਿਉਂਕਿ ਜਿਵੇਂ ਕੋਈ ਹੋਰ ਇੱਕ ਕਾਮਨ ਬੰਦਾ ਵੀ ਇਹ ਬਿਆਨ ਦਵੇ ਨਾ ਭਾਜੀ, ਦੁੱਖ ਆ, ਉਹਦਾ ਵੀ ਦੁੱਖ ਆ, ਲੇਕਿਨ ਇੱਕ ਜ਼ਿੰਮੇਵਾਰ ਬੰਦਾ, ਇਲੈਕਟਡ ਬਾਡੀ ਪਰਸਨ, ਇੱਕ ਚੁਣਿਆ ਹੋਇਆ ਨੁਮਾਇੰਦਾ ਇਹ ਗੱਲ ਕਵੇ ਕਿ ਪੱਗਾਂ ਬੰਨੀਆਂ ਵੀ ਜਾਂਦੇ ਲੱਥੇ, ਮਤਲਬ ਕੋਈ ਉਹਦੇ ਵਾਸਤੇ ਪੱਗ ਦੀ ਕੋਈ ਅਹਿਮੀਅਤ ਨਹੀਂ ਹੈਗੀ ਕਿ ਬੰਨੀਆਂ ਵੀ ਜਾਂਦੀਆਂ, ਲੱਥੀਆਂ ਵੀ ਜਾਂਦੀਆਂ। ਹੱਦ ਹੋ ਗਈ ਯਾਰ, ਤੁਹਾਡੀ ਇੰਨੀ ਮਾਨਸਿਕਤਾ ਗਿਰ ਚੁੱਕੀ ਤੁਹਾਡੀ।
ਪਰ ਕਈ ਲੋਕਾਂ ਦੇ ਬਿਆਨ ਵੀ ਆਇਆ, ਕਹਿ ਰਹੇ ਕਿ ਮਾਝੇ ਦੀ ਧਰਤੀ ਤੇ, ਇੰਨੀ ਪਾਕ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ, ਉੱਥੋਂ ਇਹ ਬਿਆਨ ਦੇਣੇ, ਕਹਿ ਰਹੇ ਕਿ ਉਹ ਤਾਂ ਬਿਲਕੁਲ ਵੀ।
ਡੇਰਾ ਬਾਬਾ ਨਾਨਕ ਤਾਂ ਜਿੱਥੋਂ ਤੱਕ ਇਤਿਹਾਸਕ ਤੇ ਪਵਿੱਤਰ ਧਰਤੀ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਸਾਰਾ ਪੰਜਾਬ ਹੀ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਆ, ਸਾਰਾ ਪੰਜਾਬ। ਔਰ ਪੰਜਾਬ ਵਰਗੀ ਸਟੇਟ ਦੀ ਧਰਤੀ ਤੋਂ ਇਹ ਬਿਆਨ ਜਾਣਾ ਕਿ ਪੱਗਾਂ 'ਚ ਕਿਹੜਾ ਕਿੱਲਾਂ ਲੱਗੀਆਂ ਹੁੰਦੀਆਂ, ਮਤਲਬ ਅਦਰ ਸਟੇਟਸ ਦੇ ਵਿੱਚ ਤਾਂ ਅਸੀਂ ਦੇਖਦੇ ਸੀਗੇ ਕਿ ਪੱਗ ਤੇ ਹਮਲਾ ਹੋਇਆ ਜੀ ਤਾਂ ਐਸਜੀਪੀਸੀ ਨੂੰ, ਹੁਣ ਕਿਹਨੂੰ ਕਹੀਏ ਅਸੀਂ? ਉਹ ਆਪ ਦਸਤਾਰ ਬੰਨ੍ਹੀ ਖੜਾ, ਔਰ ਇੱਕ ਪੰਜਾਬੀ ਬੰਦਾ ਹੋ ਕੇ ਤੁਹਾਡੀ ਇੱਕ ਇਹ ਐਮਐਲਏ ਸਾਹਿਬ, ਇਹ ਸ਼ੌਹਰਤਾਂ, ਇਹ ਦੌਲਤਾਂ, ਉਹ ਇੱਕ ਉਹ ਹੈ ਨਾ, ਕਹਿੰਦਾ ਤੇਰੀ ਦੌਲਤ ਨਹੀਂ ਨਹੀਂ ਹੈ, ਇੱਕ ਗਾਣਾ ਜਿਹਾ ਵੀ ਹੈਗਾ ਹੈ ਨਾ। ਇਹ ਉਹ ਕਹਿੰਦਾ ਇੱਕ ਕਹਾਵਤ ਵੀ, ਮਾੜਾ ਬੰਦਾ ਕਟੋਰਾ ਲੱਭਿਆ ਪਾਣੀ ਪੀ ਪੀ ਆਫਰਿਆ। ਹੁਣ ਚਲੋ ਮੈਂ ਹੈ ਤਾਂ ਹੋਰ ਤਰ੍ਹਾਂ ਹੈ ਕਹਾਵਤ, ਲੇਕਿਨ ਮੈਂ ਕਿਸੇ ਕਮਿਊਨਿਟੀ ਨੂੰ ਟੱਚ ਨਹੀਂ ਕਰੂੰਗਾ ਇਸ ਚੀਜ਼ 'ਚ। ਲੇਕਿਨ ਇਹ ਸ਼ੌਹਰਤਾਂ ਨਾ ਰਹੀਆਂ, ਕਿਸੇ ਦੀਆਂ ਵੀ ਨਹੀਂ ਰਹੀਆਂ। ਇੱਥੇ ਦੁਨੀਆ ਦੇ ਵਿੱਚ ਬੜੇ ਆਏ ਤੇ ਬੜੇ ਚੱਲ ਗਏ। ਸ਼ੌਹਰਤਾਂ ਇਹ ਥੋੜ੍ਹੇ ਦਿਨਾਂ ਦੀਆਂ ਹੁੰਦੀਆਂ। ਐਮਐਲਏ ਸਾਹਿਬ, ਇਹ ਤੁਹਾਨੂੰ ਇਸ ਚੀਜ਼ ਦੀ ਮਾਫੀ ਮੰਗਣੀ ਚਾਹੀਦੀ ਆ। ਮਾਫੀ ਉਹਨੂੰ ਕੀ, ਸਾਡੇ ਸੀਐਮ ਸਾਹਿਬ ਨੂੰ ਇਸ ਚੀਜ਼ ਦਾ ਸੰਗਿਆਨ ਲੈਣਾ ਚਾਹੀਦਾ ਕਿ ਇਹ ਜਿਹੜਾ ਬਿਆਨ ਆ, ਇਹ ਬਿਲਕੁਲ ਗਲਤ ਆ। ਪੱਗ ਤਾਂ ਦੁਸ਼ਮਣ ਦੀ ਲੱਥ ਜੇ, ਉਹਦਾ ਵੀ ਅਫਸੋਸ ਹੋਣਾ ਚਾਹੀਦਾ। ਲੇਕਿਨ ਲਲਕਾਰੇ ਵੱਜ ਰਹੇ ਨੇ, ਪੱਗਾਂ ਲੱਥ ਰਹੀਆਂ, ਬਾਲ ਪੱਟ ਹੋ ਰਹੇ ਆ। ਯਾਰ, ਇੱਕ ਇਲੈਕਸ਼ਨਾਂ ਪਿੱਛੇ ਇਹ ਤੁਹਾਡੀ ਨਹੀਂ, ਇਹ ਕੌਮ ਦੀ ਪੱਗ ਆ ਜਿਹੜੀ ਤੁਸੀਂ ਸਿਰ ਤੇ ਸਜਾਉਂਦੇ ਆ ਨਾ ਸਵੇਰੇ। ਇਹ ਤੁਹਾਡੀ ਪੱਗ ਨਹੀਂ, ਇਹ ਕੌਮ ਦੀ ਪੱਗ ਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਹੋਈ ਪੱਗ ਆ। ਇਹ ਸਾਡੀ ਆਨ ਆ, ਬਾਨ ਆ, ਸ਼ਾਨ ਆ। ਲੇਕਿਨ ਬਹੁਤ ਦੁੱਖ ਲੱਗਿਆ ਭਾਜੀ।
ਤੁਸੀਂ ਮੰਗ ਕੀਤੀ ਹੈ ਕਿ ਮਾਫੀ ਮੰਗਣੀ ਚਾਹੀਦੀ ਹੈ, ਅਗਰ ਮਾਫੀ ਨਹੀਂ ਮੰਗਦੇ ਫਿਰ?
ਬਿਲਕੁਲ ਮਾਫੀ ਮੰਗਣੀ ਚਾਹੀਦੀ ਹੈ ਜੀ। ਮੈਂ ਅਕਾਲ ਤਖਤ ਦੇ ਸਾਹਿਬ ਦੇ ਜਥੇਦਾਰ ਨੂੰ ਵੀ, ਜਥੇਦਾਰ ਸਾਹਿਬ ਨੂੰ ਵੀ ਇਹ ਰਿਕੁਐਸਟ ਕਰੂੰਗਾ ਕਿ ਬਿਲਕੁਲ ਇਸ ਚੀਜ਼ ਦਾ ਸੰਗਿਆਨ ਲੈਣਾ ਚਾਹੀਦਾ। ਪੰਜਾਬ ਦੀ ਧਰਤੀ ਤੇ ਮੰਨ ਲਓ ਅੱਜ ਐਮਐਲਏ ਸਾਹਿਬ ਨੇ ਏਡੀ ਵੱਡੀ ਗੱਲ ਕਹੀ ਆ, ਕੱਲ੍ਹ ਨੂੰ ਕੋਈ ਹੋਰ ਉੱਠ ਕੇ ਆਊਗਾ, ਜੇ ਉਹਦੇ ਤੇ ਐਕਸ਼ਨ ਲੈਂਦਾ, ਅਗਲਾ ਕਹੂ ਤੁਸੀਂ ਉਹਦੇ ਤੇ ਨਹੀਂ ਲਿਆ ਜੀ, ਇਹਦਾ ਪੱਗ ਨੂੰ ਹਰੇਕ ਕੋਈ ਟਾਰਗੇਟ, ਪੱਗ 'ਚ ਕਿਹੜਾ ਕਿੱਲ ਲੱਗੇ। ਦੇਖੋ, ਗੱਲ ਉਹਨਾਂ ਨੇ ਰੂਟੀਨ 'ਚ ਕਹਿ ਦਿੱਤੀ, ਲੇਕਿਨ ਇਹ ਜੇ ਸੋਚਿਆ ਜਾਵੇ ਤਾਂ ਬੜੀ ਡੂੰਘੀ ਗੱਲ ਹੈ ਕਿ ਪੱਗਾਂ ਨੂੰ ਕਿਹੜਾ ਕਿੱਲ ਲੱਗੇ ਆ, ਲੱਥੀਆਂ ਵੀ ਜਾਂਦੀਆਂ। ਨਹੀਂ ਜੀ ਨਹੀਂ, ਐਦਾਂ ਨਹੀਂ ਲੱਥਦੀਆਂ। ਤੇ ਐਮਐਲਏ ਸਾਹਿਬ, ਤੁਸੀਂ ਕਿਸੇ ਦੀ ਪੱਗ ਨੂੰ ਹੱਥ ਪਾ ਕੇ ਵੇਖਿਓ, ਫਿਰ ਹੋਇਆ ਉਹ ਸੱਚਾ ਸਿੱਖ ਗੁਰੂ ਦਾ, ਤੇ ਫਿਰ ਤੁਹਾਨੂੰ ਦੱਸ ਦੂਗੇ ਪੱਗ ਦੇ ਵਿੱਚ ਕਿੱਲ ਹੁੰਦੇ ਆ ਕਿ ਕੀ ਹੁੰਦਾ। ਤੁਸੀਂ ਲਾਇਓ ਹੱਥ ਕਿਸੇ ਦੀ ਪੱਗ ਨੂੰ। ਐਦਾਂ ਨਹੀਂ ਗੱਲਾਂ ਬਣਦੀਆਂ ਹੁੰਦੀਆਂ ਵੀ ਇਹ ਪੱਗਾਂ ਨੂੰ ਤੁਸੀਂ ਕੀ ਸਮਝੇ, ਟੋਪੀਆਂ ਵੀ ਜਦੋਂ ਮਰਜ਼ੀ ਪਾ ਦਿੱਤੀ ਤੇ ਜਦੋਂ ਮਰਜ਼ੀ ਲਾਤੀ। ਨਹੀਂ ਨਹੀਂ, ਇਹ ਦਸਤਾਰ ਆ ਸਾਡੀ, ਅਸੀਂ ਸਜਾਉਂਦੇ ਆ, ਸਵੇਰੇ 30-35 ਮਿੰਟ ਲਾਈਦੇ ਆ, ਠੀਕ ਹੈ ਜੀ। ਪਰ ਬੜੇ ਅਫਸੋਸ ਦੀ ਗੱਲ ਆ ਜੀ ਇਹ ਕਿ ਪੰਜਾਬ ਵਰਗੀ ਪੰਜਾਬ ਦੀ ਧਰਤੀ ਤੋਂ ਇਹ ਬਿਆਨ ਆਉਣਾ, ਹੋਰ ਸਟੇਟਾਂ ਦੇ ਵਿੱਚ ਵੀ ਜਾਣਾ ਵੀ ਪੰਜਾਬ ਦੀ ਧਰਤੀ ਤੇ, ਇਹਦਾ ਮਤਲਬ ਹੁਣ ਸਾਨੂੰ, ਔਰ ਮੈਂ ਤੁਹਾਨੂੰ ਹੋਰ ਵੀ ਇੱਕ ਤੁਹਾਡੇ ਚੈਨਲ ਦੇ ਹੋਣਾ, ਸਾਨੂੰ ਘੱਟ ਗਿਣਤੀ ਔਰ ਬਹੁਤ ਪੰਜਾਬੀਓ ਅਵੇਅਰ ਹੋ ਜਾਓ, ਆਪਣੇ ਤੇ ਬਗਾਨੇ ਨੂੰ ਪਛਾਣ ਲਓ। ਇਸ ਧਰਤੀ ਤੇ ਉਹ ਦਿਨ ਦੂਰ ਨਹੀਂ, ਅੱਜ ਮੇਰੀ ਰਿਕਾਰਡ ਰੱਖਿਓ ਗੱਲ ਯਾਦ ਭਾਜੀ, ਉਹ ਦਿਨ ਦੂਰ ਨਹੀਂ ਆ ਜਦੋਂ ਪੰਜਾਬ ਦੀ ਧਰਤੀ ਤੇ ਪੰਜਾਬੀਆਂ ਨੂੰ ਘੱਟ ਗਿਣਤੀ ਸ਼ੋਅ ਕੀਤਾ ਜਾਊਗਾ। ਪੰਜਾਬ ਦੀ ਧਰਤੀ ਤੇ ਪੰਜਾਬੀਆਂ ਨੂੰ ਘੱਟ ਗਿਣਤੀ ਸ਼ੋਅ ਕੀਤਾ ਜਾਊਗਾ। ਔਰ ਇਹ ਬੜੇ ਤਰੀਕੇ ਨਾਲ ਬੱਸਾਂ, ਟਰੱਕਾਂ, ਰੇਲਾਂ ਭਰ ਭਰ ਕੇ ਆ ਰਹੇ ਨੇ, ਹਰ ਇੱਕ ਪਾਸੇ ਪੰਜਾਬ ਦੇ ਹੋਂਦ ਦੇ ਉੱਪਰ ਅਟੈਕ ਹੋ ਰਿਹਾ। ਔਰ ਜਿੱਦਣ ਇਹ ਰੇਸ਼ੋ ਉਲਟ ਪੁਲਟ ਹੋ ਗਈ, ਪੰਜਾਬੀਓ ਹਜੇ ਵੀ ਮੈਂ ਤੁਹਾਨੂੰ ਹੱਥ ਬੰਨ੍ਹਦਾ, ਇਸ ਬਿਆਨ ਨੂੰ ਐਂ ਨਾ ਜਾਣਿਓ। 2027 ਐਮਐਲਏ ਸਾਹਿਬ, 2027 ਦੇ ਵਿੱਚ ਪੱਗਾਂ ਵਾਲੇ ਹੀ ਤੁਹਾਨੂੰ ਦੱਸਣਗੇ ਵੀ ਕਿਵੇਂ ਲੱਥਦੀਆਂ ਤੇ ਕਿਵੇਂ ਰੱਖਦੀਆਂ।
ਮੇਰਾ ਸਵਾਲ ਫਿਰ ਤੋਂ ਰਿਪੀਟ ਹੈ ਕਿ ਤੁਸੀਂ ਕਿਹਾ ਕਿ ਮਾਫੀ ਮੰਗਣੀ ਚਾਹੀਦੀ ਹੈ, ਅਗਰ ਉਹ ਮਾਫੀ ਨਹੀਂ ਮੰਗਦੇ ਫਿਰ ਅੱਗੇ ਕੀ ਰੋਡ ਮੈਪ ਰਹਿਣ ਵਾਲਾ ਤੁਹਾਡਾ?
ਦੇਖੋ, ਅਸੀਂ ਪਹਿਲਾਂ ਤਾਂ ਜਥੇਦਾਰ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਸ ਚੀਜ਼ ਦਾ ਲੈਣਾ ਚਾਹੀਦਾ। ਫਿਰ Tarna Dal ਵੱਲੋਂ 96 ਕਰੋੜੀ ਬਾਬਾ ਕੁਲਵਿੰਦਰ ਸਿੰਘ ਜੀ, ਸਾਡੇ ਚਮਕੌਰ ਸਾਹਿਬ, ਫਿਰ ਅਸੀਂ ਉਹਨਾਂ ਨਾਲ ਸਲਾਹ ਕਰਕੇ ਅਗਲਾ ਰੋਡ ਮੈਪ ਤਿਆਰ ਕਰਾਂਗੇ। ਪਰ ਮੈਂ ਸਮਝਦਾ ਇਸ ਚੀਜ਼ ਨੂੰ ਇੱਥੇ ਨੱਥ ਪੈਣੀ ਚਾਹੀਦੀ ਆ ਔਰ ਉਹਨਾਂ ਨੂੰ ਜੇ ਉਹਨਾਂ ਤੋਂ ਬਿਆਨ ਦੇ ਹੋਇਆ ਇਹ, ਤਾਂ ਉਹਨਾਂ ਨੂੰ ਬੜੀ ਹਲੀਮੀ ਨਾਲ, ਇਲੈਕਟਡ ਬੋਡੀ ਪਰਸਨ ਨੇ ਚੁਣ, ਉਹਨਾਂ ਨੂੰ ਬਿਲਕੁਲ ਜਨਤਕ ਤੌਰ ਤੋਂ ਹੋ ਕੇ ਇਹ ਮਾਫੀ ਮੰਗਣੀ ਚਾਹੀਦੀ ਆ ਕਿ ਜਿਹੜਾ ਬਿਆਨ ਦਿੱਤਾ ਬੜਾ ਸ਼ਰਮਨਾਕ ਆ ਔਰ ਮੈਂ ਇਸ ਚੀਜ਼ ਦੀ ਕੌਮ ਤੋਂ, ਪੰਜਾਬੀ ਤੋਂ, ਪੰਜਾਬ ਤੋਂ, ਸਾਰਿਆਂ ਤੋਂ ਮਾਫੀ ਮੰਗਦਾ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਤੇ ਪ੍ਰੀਤ ਸਿੰਘ ਬਲ ਸਾਡੇ ਨਾਲ ਸੀਗੇ Tarna Dal ਤੋਂ, ਮੁੱਖ ਬੁਲਾਰੇ ਨੇ ਔਰ ਕਾਫੀ ਮਸਲੇ ਚੱਕਦੇ ਨੇ ਔਰ ਇਹ ਜਿਸ ਤਰ੍ਹਾਂ ਦੇ ਨਾਲ ਬਿਆਨ ਦਿੱਤਾ ਗਿਆ ਔਰ ਇਸ ਬਿਆਨ ਤੋਂ ਬਾਅਦ ਸਿਆਸਤ ਗਰਮਾਈ ਹੈ। ਤੁਹਾਡਾ ਕੀ ਕੁਝ ਸੋਚਣਾ ਹੈ ਇਸ ਬਿਆਨ ਨੂੰ ਲੈ ਕੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।